ਉਸ 'ਚ ਮੈਂ
Jassi di hatti, bus stand, Morinda ਸ਼ਹਿਰ। ਮੇਰੀ ਪਿਆਰੀ ਪਿਆਰੀ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੋਹਣਾ, ਬੜਾ ਪਿਆਰਾ ਤੇ ਬੜਾ ਸੁੰਦਰ ਤੇ ਬੜਾ ਹੀ ਘੱਟ ਰੇਟ ਦਾ ਸੂਟ ਲੈ ਕੇ ਆ ਰਹੇ ਹਾਂ ਜੀ। ਮਹੇਸ਼ਵਰੀ ਕੰਪਨੀ ਦਾ ਕਾਟਨ ਦਾ ਸੂਟ ਹੈ ਜੀ। ਕਾਟਨ ਦੀ ਨਾਲ ਚੁੰਨੀ ਹੈ ਜੀ। ਚੁੰਨੀ ਬੜੀ ਸੁੰਦਰ ਹੈ ਕਾਟਨ ਦੀ। 2.25 ਮੀਟਰ ਦੀ ਚੁੰਨੀ ਹੈ ਜੀ। 5 ਮੀਟਰ ਦਾ ਸੂਟ ਹੈ। ਚਾਰ ਕਲਰ ਦਾ ਸੈੱਟ ਹੈ ਜੀ। ਲੈਮਨ, ਪਿੰਕ, ਫਰੋਜੀ ਤੇ ਪੀਚ, ਚਾਰ ਚਾਰ ਕਲਰ ਦਾ ਸੈੱਟ ਹੀ ਮਿਲਣਾ ਜੀ। ਇਹ ਮਿਲਣਾ ਕਿੰਨੇ ਦਾ ਜੀ? 500 ਰੁਪਏ ਵਾਲਾ ਸੂਟ 310 ਰੁਪਏ ਦੇ ਅੰਦਰ। Jassi di hatti, bus stand, Morinda. Jassi di hatti, bus stand, Morinda. 1240 ਰੁਪਏ 'ਚ ਚਾਰ ਸੂਟ ਲੈ ਕੇ ਜਾਓ ਆਰਾਮ ਨਾਲ। 1800 ਦੇ ਵਿੱਚੋਂ 450, 500 ਦਾ ਸੂਟ ਇੱਕ ਵਿਕਦਾ ਜੀ। ਤੁਹਾਨੂੰ ਮਿਲਣਾ 310 ਰੁਪਏ ਦਾ ਜੀ। Jassi di hatti, bus stand, Morinda. Video share ਅਤੇ ਲਾਈਕ ਕਰੀ ਚੱਲੋ ਜੀ। Jassi di hatti, bus stand, Morinda ਜੀ।